ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋਲਾਂ ਬਾਏ ਸੱਤ ਫੁੱਟ ਟ੍ਰੇਲਰ Ready ਹੋਇਆ ਹੈ ਜੀ, ਡਬਲ ਟਾਇਰ ਡਬਲ ਜੈਕ ਦੇ ਵਿੱਚ। ਰੋਇਲ ਬਲੂ ਕਲਰ ਬਹੁਤ ਪਿਆਰਾ ਹੈ ਜੀ, ਨੀਲਾ ਕਲਰ। ਬਿੱਡ ਦੇ ਆਰਡਰ ਤੇ ਤਿਆਰ ਹੋਇਆ ਵੀਰ ਜੀ। ਬਿੱਡ ਦੇ ਵਿੱਚ ਜਾਲੀ ਦੀ ਲੋੜ ਨਹੀਂ ਸੀ ਬਾਈਆਂ ਨੂੰ, ਜਾਲੀ ਨਹੀਂ ਲਵਾਈ ਜੀ। ਆਲੂ ਦੇ ਵਿੱਚ ਚੱਲਣਾ ਹੈ ਜੀ ਟ੍ਰੇਲਰ, ਦੇਖ ਸਕਦੇ ਹੋ। ਅੱਗੇ ਬਾਈਆਂ ਨੇ ਡੇਢ ਫੁੱਟ ਦਾ ਅੱਗੇ ਜਾਲ ਹੋਰ ਵਧਵਾ ਕੇ ਲਾਇਆ ਹੈ ਜੀ, ਆ ਦੇਖ ਸਕਦੇ ਹੋ। ਆ ਡੇਢ ਫੁੱਟ ਦਾ ਜਿਹੜਾ ਜਾਲ ਹੈ ਜੀ ਵਿੱਡ ਤੋਂ ਉੱਪਰ ਲਾਇਆ ਹੋਇਆ, ਇਹਦੇ ਲੱਗ ਤੋਂ ਬੋਲਟ ਦਿੱਤੇ ਹੋਏ ਆ, ਦੇਖ ਸਕਦੇ ਹੋ ਜੀ। ਇਹ ਤਾਰ ਵੀ ਸਕਦੇ ਹੋ। ਕਈ ਵੀਰ ਕਹਿੰਦੇ ਨੇ ਕਿ ਇਹ ਲਾ ਕੇ ਟੌਰ ਦੇ ਵਿੱਚ ਫਰਕ ਪੈ ਗਿਆ, ਇਹਦੇ ਲੱਗ ਬੋਲਟ ਦਿੱਤੇ ਹੋਏ ਆ ਜੀ, ਇਹਨੂੰ ਤਾਰ ਵੀ ਸਕਦੇ ਹੋ। ਬਿੱਡ ਮੋਟੇ ਪੈਪਾਂ ਵਾਲਾ ਹੈ ਜੀ, ਦੇਖ ਸਕਦੇ ਹੋ। ਪ੍ਰੋਫਾਈਲ ਬਿੱਡ ਕਹਿੰਦੇ ਇਹਨੂੰ, ਲੇਜ਼ਰ ਕਟਿੰਗ ਕੰਪਿਊਟਰ ਬਿੱਡ ਕਹਿੰਦੇ ਆ ਜੀ। ਸਾਰਾ ਟਰਾਲਾ ਹੀ ਕਸਟਮਾਈਜ਼ Ready ਹੋਇਆ ਹੈ ਜੀ। ਸਾਰੇ ਟਰਾਲੇ ਦਾ ਰਿਵਿਊ ਕਰਾਵਾਂਗੇ ਵੀਰ ਜੀ, ਵੀਡੀਓ ਪੂਰੀ ਦੇਖਿਓ ਜੀ ਐਂਡ ਤੱਕ। ਵਜਨ ਹੈ ਜੀ ਤੀਹ ਕੁਇੰਟਲ ਟ੍ਰੇਲਰ ਦਾ, ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ Ready ਹੋਇਆ ਵੀਰ ਜੀ। ਬੇਲ ਕੱਪ ਵੀ ਲਾਣੇ ਆ ਜੀ ਇਹਨੂੰ, ਦਸ ਨਟੀ ਹੱਬ ਹੈ ਜੀ ਇਹਨੂੰ, ਜਹਾਜ਼ੀ ਫਰਸ਼ ਲੱਗਿਆ ਹੋਇਆ ਜੀ। ਡਾਲਾ ਇਹਦਾ ਨੀਚੇ ਨੂੰ ਖੁੱਲੂਗਾ ਜੀ, ਨੀਚੇ ਨੂੰ ਖੁੱਲਣ ਵਾਲਾ ਕਰਾਇਆ, ਪੱਤੀਆਂ ਦੇ ਲਾ ਕੇ ਆਲੂ ਦੀ ਬੋਰੀਆਂ ਰੱਖਣੀਆਂ ਹੁੰਦੀਆਂ ਬਾਈਆਂ ਨੂੰ। ਆਗਰੇ ਦੇ ਵਿੱਚ ਟਰਾਲਾ ਜਾਣਾ ਹੈ ਵੀਰ ਜੀ। ਬਾਈਆਂ ਨੇ ਖਿੜਕੀ ਵੀ ਆਪਣਾ ਦੋਨੋਂ ਸਾਈਡ ਰਖਾਈ ਹੈ ਜੀ, ਦੇਖ ਸਕਦੇ ਹੋ, ਇਸ ਸਾਈਡ ਵੀ ਹੈ ਤੇ ਦੂਈ ਸਾਈਡ ਵੀ ਹੈ। ਲੰਬਾਈ ਹੈ ਜੀ ਇਹਦੀ ਸੋਲਾਂ ਫੁੱਟ, ਚੌੜਾਈ ਹੈ ਇਹਦੀ ਸੱਤ ਫੁੱਟ। ਵਜਨ ਇਹਦਾ ਤੀਹ ਪਲੱਸ ਹੈ ਜੀ। ਰੇਟ ਇਹਦਾ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ Ready ਹੋਇਆ ਡਬਲ ਜੈਕ ਦੇ ਵਿੱਚ। ਅੰਬਾਲਾ ਸ਼ਹਿਰ ਵੀਰ ਜੀ ਆਪਣੀ ਵਰਕਸ਼ਾਪ ਹੈ ਜੀ, ਭੇਵੇ ਰੋਡ ਤੇ, MoHAN EnTerPrises TraLi Agriculture workshop ਦਾ ਨਾਮ ਹੈ ਜੀ। ਮੋਬਾਈਲ ਨੰਬਰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ, ਮੋਬਾਈਲ ਬੋਲ ਕੇ ਵੀ ਦੱਸਦੇ ਹਾਂ, ਸੱਤ ਜ਼ੀਰੋ ਦੋ ਸੱਤ ਸੱਤ ਦੁਬਾਰਾ ਸੱਤ ਸੱਤ ਇੱਕ ਅੱਠ ਇੱਕ, ਸੱਤਰ ਦੋ ਸੌ ਸਤੱਤਰ, ਦੁਬਾਰਾ ਫੇਰ ਸਤੱਤਰ ਇੱਕ ਸੌ ਇਕਿਆਸੀ। ਇਸ ਨੰਬਰ 'ਤੇ ਫੋਨ ਕਰਕੇ ਵੀਡੀਓ ਤੇ ਫੋਟੋਆਂ ਟਰਾਲਿਆਂ ਦੀ ਮੰਗਾ ਸਕਦੇ ਹੋ। ਕੁਝ ਵੀ ਦੱਸਣਾ ਰਹਿ ਗਿਆ ਹੋਵੇ, ਬੁਕਿੰਗ ਕਰ ਸਕਦੇ ਹੋ ਔਨਲਾਈਨ ਇਸੇ ਨੰਬਰ 'ਤੇ। ਹੁਣ ਇਹ ਟਰਾਲੇ ਦਾ ਰਿਵਿਊ ਕਰਾਉਂਦੇ ਆ ਵੀਰ ਜੀ, ਕੀ ਕੀ ਮਾਲ ਹੈ, ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿੱਦਾਂ ਦੀ ਲੱਗੀ। ਜੇ ਕੁਝ ਦੱਸਣਾ ਰਹਿ ਜਾਵੇ ਵੀਰ ਜੀ, ਵੀਡੀਓ ਦੇ ਵਿੱਚ ਨਾ ਚੇਤੇ ਆਵੇ, ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਸਭ ਤੋਂ ਪਹਿਲਾਂ ਹੁੱਕ ਦੇਖੋ ਜੀ, ਜਿਹੜੀ ਟਰੈਕਟਰ ਨੂੰ ਪੈਂਦੀ ਹੈ, ਕਿੰਨੀ ਹੈਵੀ ਹੁੱਕ ਲਾਈ ਹੈ ਵੀਰ ਜੀ, ਚਾਰ ਇੰਚੀ ਹੁੱਕ। ਇਹ ਟਰੈਕਟਰ ਨੂੰ ਵੀ ਸਪੈਸ਼ਲ ਹੁੱਕ ਲੱਗਦੀ ਹੈ ਜੀ, ਇਹ ਟਰੈਕਟਰ ਵਾਲੀ ਹਰੇਕ ਹੁੱਕ ਦੇ ਵਿੱਚ ਨਹੀਂ ਆਉਂਦੀ, ਇਹਨੂੰ ਸਪੈਸ਼ਲ ਹੁੱਕ ਦੇ ਵਿੱਚ ਲੱਗੂਗੀ। ਇਹ ਟਰੈਕਟਰ ਨੂੰ ਬਾਈਆਂ ਨੇ ਹੁੱਕ ਸਪੈਸ਼ਲ ਲਵਾਈ ਹੈ ਜੀ, ਬਹੁਤ ਹੈਵੀ ਹੁੱਕ ਦੇ ਵਿੱਚ ਚੱਲੂਗੀ ਜੀ ਇਹ।
ਆ ਮੱਛੀ ਦਾ ਗਾਟਾ ਦੇਖ ਲਓ ਵੀਰ ਜੀ, ਕਿੰਨਾ ਲੰਬਾ ਕੀਤਾ ਹੋਇਆ ਜੀ ਟ੍ਰੇਲਰ ਤੋਂ, ਚੁਰੰਜਾ ਇੰਚ ਦਾ ਗਾਟਾ ਹੈ ਜੀ। ਟਰਾਲੀ ਕੋਈ ਝੋਲ ਨਹੀਂ ਮਾਰੂਗੀ ਰੋਡ ਤੇ ਜਾਂਦੀ। ਲੋਡ ਦੀ ਕਈ ਟਰਾਲੀਆਂ ਦੇ ਬੈਲੈਂਸ ਨਹੀਂ ਹੁੰਦੇ, ਝੋਲ ਮਾਰਦੀ ਹੈ। ਜੇ ਆਪਣੀ ਟਰਾਲੀ ਝੋਲ ਮਾਰ ਜੇ, ਫੁੱਲ ਗਰੰਟੀ ਹੈ ਜੀ। ਇਸੇ ਕਰਕੇ ਆਪਾਂ ਨੇ ਮੱਛੀ ਵੱਧ ਤੋਂ ਵੱਧ ਲੰਬੀ ਕੀਤੀ ਆ। ਟਰੈਕਟਰ ਦੇ ਟਾਇਰਾਂ ਦੇ ਵਿੱਚ ਵੀ ਨਹੀਂ ਫਸੂਗੀ, ਇਹ ਵੀ ਆਪਣੀ ਫੁੱਲ ਗਰੰਟੀ ਹੈ। ਆ ਨੀਚੇ ਸਟੈਂਡ ਦੇਖ ਸਕਦੇ ਹੋ ਕਿੰਨਾ ਹੈਵੀ ਲਾਇਆ ਜੀ। ਲੋਡ ਦੀ ਟਰਾਲੀ ਜਿੰਨਾ ਮਰਜ਼ੀ ਲੋਡ, ਤਿੰਨ ਸੌ ਕੁਇੰਟਲ ਲੋਡ ਪਾ ਕੇ ਸਟੈਂਡ ਤੇ ਖੜਾ ਦਿਓ, ਕੋਈ ਦਿੱਕਤ ਨਹੀਂ ਆਊਗੀ। ਆਹ ਜੈਕ ਵਾਲਾ ਪੈਪ ਹੈ ਜੀ, ਬਿਲਕੁਲ ਨਿਊ ਪੈਪ ਹੁੰਦੇ ਆ, ਜੈਕ ਦੇ ਨਾਲ ਨਿਊ ਕਿੱਟ ਆਉਂਦੀ ਹੈ ਜੀ। ਆਹ ਸਪੈਸ਼ਲ ਚਾਰ ਇੰਚੀ ਬੱਤੇ ਦੀ ਜੈਕ ਵਾਲੇ ਪੈਪ ਵਾਸਤੇ ਡੱਬੀ ਲਾਈ ਹੋਈ ਹੈ ਜੀ। ਸਾਰਾ ਅੰਡਰਗਰਾਊਂਡ ਪੈਪ ਕੱਢਿਆ ਹੋਇਆ ਹੈ ਜੀ। ਆਹ ਆਪਣਾ ਪੌੜੀ ਹੈ ਜੀ ਟਰਾਲੇ ਦੇ ਉੱਤੇ ਚੜ੍ਹਨ ਨੂੰ, ਦੇਖ ਸਕਦੇ ਹੋ। ਬਾਈ ਨੇ ਨਾਮ ਲਿਖਵਾਇਆ ਆਪਣਾ ਧਨਵਾਨ ਸਿੰਘ। ਆਗਰੇ ਦੇ ਵਿੱਚ ਡਿਲੀਵਰ ਹੋਣਾ ਹੈ ਜੀ ਟਰਾਲਾ, ਆਗਰੇ ਦੇ ਵਿੱਚ ਜਾਣਾ ਹੈ। ਅੱਜ ਹੀ ਇਹ ਟਰਾਲਾ ਜਾਊਗਾ ਵੀਰ ਜੀ, ਇਸੇ ਕਰਕੇ ਇਹਦੀ ਵੀਡੀਓ ਬਣਾ ਰਹੇ ਆਪਾਂ। ਇਹ ਜੈਕ ਵਾਲੇ ਲੋਕ ਹੋ ਗਏ ਜੀ ਆਪਣਾ, ਰੋਡ ਤੇ ਜਾਂਦੀ ਟਰਾਲੀ ਉੱਤੇ ਨੀਚੇ ਨਾ ਹੋਵੇ ਜੈਕ ਵਾਲੀ। ਆਹ ਲੋਕ ਥੋੜ੍ਹ ਜਾਮ ਕਰ ਦਿੰਦੇ ਵੀਰ ਜੀ, ਲੋਕ ਇੱਕ ਵੀ ਕਾਮਯਾਬ ਹੈ ਜੀ, ਆਪਾਂ ਮਜ਼ਬੂਤੀ ਕਰਕੇ ਦੋ ਲਾ ਦਿੰਦੇ ਆ। ਆਹ ਆਪਣਾ ਰੱਸਾ ਖਿੱਚਣ ਵਾਲੀਆਂ ਰੀਲਾਂ ਹੋ ਗਈਆਂ ਜੀ, ਰੀਲਾਂ ਦੋਨੋਂ ਸਾਈਡਾਂ ਦੇ ਨੇ ਵੀਰ ਜੀ। ਆਹ ਟੋਚਨ ਹੁੱਕ ਹੋ ਗਈ ਜੀ, ਟਰਾਲੀ ਲੋਡ ਦੀ ਕਿਤੇ ਫਸ ਜੇ, ਚਾਹੇ ਇੱਧਰਲੀ ਸਾਈਡ ਨੂੰ ਖਿੱਚ ਲਓ ਚਾਹੇ ਉੱਧਰਲੀ ਸਾਈਡ ਨੂੰ ਖਿੱਚ ਲਓ, ਦੋਨੇ ਸਾਈਡਾਂ 'ਤੇ ਟੋਚਨ ਹੁੱਕਾਂ ਲੱਗੀ ਹੋਈਆਂ ਨੇ ਜੀ, ਦੇਖ ਸਕਦੇ ਹੋ। ਬਾਡੀ ਸਵਾ ਦੋ ਫੁੱਟ ਹੈ ਜੀ ਟ੍ਰੇਲਰ ਦੀ ਤੇ ਬਿੱਡ ਉੱਤੇ ਢਾਈ ਫੁੱਟ ਹੈ। ਫਰੰਟ ਵਾਲਾ ਬੋਰੀਆਂ ਕਰਕੇ ਬਿੱਡ ਡੇਢ ਫੁੱਟ ਦਾ ਹੋਰ ਲਵਾਇਆ ਬਾਈਆਂ ਨੇ ਅਲੱਗ ਤੋਂ, ਦੱਸ ਕੇ ਹੀ ਹਟਿਆ ਵੀਰ ਜੀ। ਸਾਰਾ ਲੋਹਾ I S I mark ਹੈ ਵੀਰ ਜੀ, ਦੇਖ ਸਕਦੇ ਹੋ। ਹਰੇਕ ਲੋਹੇ ਤੇ I S I mark the same ਇਦਾਂ ਦੀ ਮੋਹਰ ਤੁਹਾਨੂੰ ਦਿਖਾਵਾਂਗੇ, ਕੋਈ ਲੋਕਲ ਲੋਹਾ ਨਹੀਂ ਲਾਉਂਦੇ। ਆਹ ਦੇਖ ਸਕਦੇ ਹੋ ਵੈਲਡਿੰਗ ਦੀ ਸਫਾਈ ਵੀਰ ਜੀ, ਫੁੱਲ ਵੈਲਡ ਭਰਿਆ ਹੋਇਆ ਹੈ ਜੀ, ਫੁੱਲ ਗ੍ਰਾਈਂਡਰ ਵੱਜਿਆ ਹੋਇਆ, ਉਸ ਤੋਂ ਬਾਅਦ ਪੱਟੀ ਵੀ ਭਰੀ ਹੋਈ ਹੈ, ਉਸ ਤੋਂ ਬਾਅਦ ਫਿਰ ਪ੍ਰਾਈਮਰ ਵੱਜਿਆ ਹੋਇਆ ਜੀ, ਫਿਰ ਪੇਂਟ ਹੋਇਆ ਹੋਇਆ। ਪੇਂਟ ਦੇ ਦੋ ਤਿੰਨ ਕੋਟ ਲੱਗੇ ਹੋਏ ਆ ਵੀਰ ਜੀ। ਗੱਡੀ ਦੇ ਹੱਥ ਫੇਰੋ, ਟਰੈਕਟਰ ਦੇ ਹੱਥ ਫੇਰੋ, ਜਿਸ ਮੋਟਰਸਾਈਕਲ ਦੇ ਹੱਥ ਫੇਰੋ ਤੇ ਟਰਾਲੇ ਦੇ ਹੱਥ ਫੇਰੋ, ਸੇਮ ਲੱਗੂਗਾ ਵੀਰ ਜੀ, ਕੁਆਲਿਟੀ ਸੇਮ ਹੈ। ਐਸਵਾ ਕੰਪਨੀ ਦਾ ਪੇਂਟ ਹੁੰਦਾ ਹੈ ਜੀ। ਫੋਟੋ ਤੁਹਾਨੂੰ ਬਕਾਇਦਾ ਸ਼ੀਸ਼ੇ ਵਾਂਗ ਆਪਣੀ ਧੁੱਪ ਦੇ ਵਿੱਚ ਦਿਖੂਗੀ ਟ੍ਰੇਲਰ ਦੇ ਵਿੱਚ। ਦੋ ਹਜ਼ਾਰ ਚੌਵੀ ਲਿਖਿਆ ਹੈ ਵੀਰ ਜੀ, ਰਾਤ ਹੀ ਰੈਡੀ ਹੋਇਆ ਹੈ ਜੀ। ਸਾਈਡ ਵਾਲੀ ਚਾਦਰ ਆਪਣਾ ਇਹਨੂੰ ਦਸ ਗੇਜ ਲੱਗੀ ਹੈ ਜੀ, ਪਿਓਰ ਬਕਾਰੋ ਕੰਪਨੀ ਦੀ ਹੁੰਦੀ ਹੈ ਜੀ, ਓਰੀਜਨਲ। ਪੰਜ ਸਾਲ ਦੀ ਆਪਣੀ ਗਰੰਟੀ ਹੈ ਜੀ। ਟਰਾਲੇ ਨੂੰ ਜੰਗ ਲੱਗ ਜੇ, ਜੰਗ ਤਾਂ ਦੂਰ ਰਹੀ, ਜੇ ਪੇਂਟ ਵੀ ਉਤਰ ਜੇ।
ਜੈਕ ਆਪਣਾ ਇਹਨੂੰ ਪੱਚੀ ਪੱਚੀ ਟਨ ਵਾਲੇ ਲਾਏ ਨੇ ਜੀ ਦੋ ਦੋ ਸਾਲ ਦੀ ਗਰੰਟੀ ਦੇ ਵਿੱਚ। ਢਾਈ ਸੌ ਕੁਇੰਟਲ ਦੀ ਇੱਕ ਜੈਕ ਦੀ ਕਪੈਸਿਟੀ ਹੈ ਜੀ। ਪੰਜ ਸੌ ਪੰਜ ਸੌ ਕੁਇੰਟਲ ਦੋਨੋਂ ਜੈਕਾਂ ਦੀ ਕਪੈਸਿਟੀ ਹੋਊਗੀ, ਯਾਨੀ ਕਿ ਪੰਜ ਸੌ ਟਨ, ਦੋ ਸਾਲ ਦੀ ਗਰੰਟੀ ਦੇ ਵਿੱਚ ਹੈ ਵੀਰ ਜੀ। ਅਤੇ ਆਪਣਾ ਚਾਸੀ ਦਸ ਇੰਚੀ ਹੈ ਜੀ, ਐਮ ਸੀ ਦੀ ਓਰੀਜਨਲ। ਅਤੇ ਬੱਤੇ ਤਿੰਨ ਡੇਢ ਦੇ ਨੇ ਵੀਰ ਜੀ, ਨਹੀਂ ਸ਼ੋਰ ਸੋਰੀ, ਬੱਤੇ ਆਪਣਾ ਚਾਰ ਦੋ ਦੇ ਨੇ ਵੀਰ ਜੀ। ਤਿੰਨ ਡੇਢ ਦੇ ਬਾਰਾਂ ਫੁੱਟੀ ਨੂੰ ਪਾਉਂਦੇ ਆਪਾਂ, ਉਹ ਮੂੰਹ ਚੋਂ ਨਿਕਲ ਗਿਆ ਜੀ। ਆਹ ਦੇਖ ਸਕਦੇ ਹੋ, ਚਾਰ ਦੋ ਦੇ ਬੱਤੇ ਹੈ ਜੀ। ਚਾਰ ਫੁੱਟ ਚਾਰ ਇੰਚ ਇਹਨਾਂ ਦੀ ਲੰਬਾਈ ਹੈ ਜੀ, ਦੋ ਫੁੱਟ ਇਹਨਾਂ ਦੀ ਇੱਦਾਂ ਚੌੜਾਈ ਹੈ ਜੀ। ਨਹੀਂ, ਦੋ ਫੁੱਟ ਕਰਿਆ, ਦੋ ਇੰਚ, ਚਾਰ ਦੋ ਦੇ ਹੁੰਦੇ ਆ ਵੀਰ ਜੀ। ਟਾਇਰਾਂ ਦੀ ਕੰਡੀਸ਼ਨ ਵੀਹ ਪੱਚੀ ਪੈਸੇ ਹੈ ਜੀ, ਬੇਦਾਗ। ਹਿੱਸਾ ਇਹਨੂੰ ਰੇਲ ਵਾਲੇ ਤੋਂ ਵੀ ਹੈਵੀ ਲਾਇਆ ਜੀ ਗੋਲ, ਤੁਹਾਨੂੰ ਦਿਖਾਵਾਂਗੇ। ਆਹ ਟੂਲ ਬਾਕਸ ਚੈੱਕ ਕਰੋ ਵੀਰ ਜੀ, ਟੂਲ ਬਾਕਸ ਵੱਡਾ ਹੈ ਜੀ ਬਿਸਤਰੇ ਪਾਉਣ ਨੂੰ। ਖਾਣ ਪੀਣ ਦਾ ਸਮਾਨ ਵੀ ਐਡਜਸਟ ਕਰ ਸਕਦੇ ਹੋ, ਟਰਾਲਾ ਕਿਤੇ ਦੂਰ ਲੈ ਕੇ ਜਾਣਾ ਹੋਵੇ। ਆਹ ਡਾਲਾ ਦੂਈ ਸਾਈਡ ਵਾਲਾ ਆ ਗਿਆ ਜੀ, ਸਾਈਡ ਵਾਲਾ ਖਿੜਕੀ ਵੀ ਕਹਿੰਦੇ ਆ ਇਹਨੂੰ। ਆਹ ਦੇਖ ਸਕਦੇ ਹੋ ਵੀਰ ਜੀ, ਦੋਨੋਂ ਸਾਈਡਾਂ ਦੇ ਬਾਈ ਨੇ ਡਾਲਾ ਰਖਾਇਆ ਹੈ ਜੀ। ਜਹਾਜ਼ੀ ਫਰਸ਼ ਹੈ ਜੀ ਆਪਣਾ, ਛੇ ਐਮ ਐਮ ਮੋਟਾ। ਆਹ ਫਰਸ਼ ਵੀਰ ਜੀ ਦੋ ਚਾਰ ਗੇੜੇ ਲਾਉਂਗੇ ਜੀ, ਆਹ ਜਿਹੜੀ ਪਾਪੜੀ ਜਿਹੀ ਹੁੰਦੀ ਹੈ ਜੀ, ਇਹ ਸਮੁੰਦਰ 'ਚ ਚੱਲਿਆ ਹੋਇਆ ਫਰਸ਼ ਹੁੰਦਾ। ਜਿਹੜਾ ਸਮੁੰਦਰ ਦੇ ਵਿੱਚ ਖਾਰਾ ਆਉਂਦਾ ਜੀ, ਉਹਦੀ ਪਾਪੜੀ ਹੁੰਦੀ ਆ। ਦੋ ਚਾਰ ਵਾਰ ਜਦੋਂ ਤੁਸੀਂ ਗੇੜੇ ਲਾਉਂਗੇ ਇਹਨੂੰ ਲੋਡ ਕਰਕੇ, ਇਹ ਸਾਰਾ ਚਿੱਟਾ ਦੁੱਧ ਵਰਗਾ ਫਰਸ਼ ਨਿਕਲ ਜਾਣਾ ਹੈ ਜੀ। ਇਹ ਕੰਡੀਸ਼ਨ ਨਹੀਂ ਇਹਦੀ ਰਹੂਗੀ। ਚਿੱਟੇ ਕੱਪੜੇ ਪਾ ਕੇ ਤੁਸੀਂ ਟਰਾਲੇ 'ਤੇ ਫਰਸ਼ 'ਤੇ ਚੌਂਕੜੀ ਮਾਰ ਕੇ ਬਹਿ ਜਿਓ, ਕੱਪੜੇ ਨਹੀਂ ਤੁਹਾਡੇ ਕਾਲੇ ਹੋਣੇ, ਚਿੱਟਾ ਦੁੱਧ ਵਰਗਾ ਫਰਸ਼ ਨਿਕਲ ਜਾਣਾ ਜੀ, ਪੂਰੀ ਸਫਾਈ ਹੋ ਜਾਣੀ ਆ ਫਰਸ਼ ਦੀ। ਹਲੇ ਲੋਕ ਸਾਰੇ ਥੋੜ੍ਹੇ ਟਾਈਟ ਹੈ ਜੀ, ਰੰਗ ਵੱਜਿਆ ਹੋਇਆ ਇਹਨਾਂ ਦੇ, ਅਤੇ ਦੋ ਚਾਰ ਵਾਰ ਖੋਲ੍ਹੋਗੇ ਫੁੱਲ ਫਿਟਿੰਗ ਹੋ ਜਾਊਗੀ ਇਹਨਾਂ ਦੀ। ਅਤੇ ਆਪਣਾ ਆਹ ਵਾਲੇ ਕੁੰਡੇ ਦੇਖ ਸਕਦੇ ਹੋ ਜੀ, ਹਰ ਇੱਕ ਖਾਨੇ ਦੇ ਵਿੱਚ ਆਪਾਂ ਲਾਉਂਦੇ ਹਾਂ। ਸਾਈਡ ਵਾਲਾ ਰੱਸਾ, ਸਾਈਡ ਨੂੰ ਰੱਸਾ ਮਾਰਦੇ ਨੇ ਜਦ ਕੰਮ ਆਉਂਦੇ ਨੇ। ਵੈਲਡਿੰਗ ਦੀ ਸਫਾਈ ਵੀਰ ਜੀ ਕੱਲੀ ਕੱਲੀ ਐਂਗਲ 'ਤੇ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਇੱਕ ਵਾਰ, ਦੇਖ ਸਕਦੇ ਹੋ ਜੀ। ਚੈੱਕ ਕਰੋ ਵੀਰ ਜੀ, ਫੁੱਲ ਫਿਨਿਸ਼ਿੰਗ ਟਰਾਲੇ ਨੂੰ ਆਪਾਂ ਦਿੰਦੇ ਹਾਂ ਜੀ। ਆਪਣਾ ਮਾਰਕ ਆ ਗਿਆ, ਹਰ ਇੱਕ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ, ਐਮ ਈ ਡਬਲਿਊ। ਐਮ ਤੋਂ ਮੋਹਨ, ਮੇਰਾ ਨਾਮ ਮੋਹਨ ਹੈ ਵੀਰ ਜੀ। ਈ ਤੋਂ ਇੰਟਰਪ੍ਰਾਈਜ਼, ਡਬਲਿਊ ਤੋਂ ਵਰਕਸ਼ਾਪ, MoHAN EnTerPrises workshop. ਆਹ ਆਪਣਾ ਪੱਤੀਆਂ ਡਾਲੇ ਵਾਲੀ ਹੋ ਗਈਆਂ ਜੀ, ਆਹ ਸੰਗਲ ਵੀ ਆਪਣਾ ਡਾਲੇ ਵਾਲੀ ਹੋ ਗਈ।
ਆਹ ਬਾਜ ਦੀ ਫੋਟੋ ਹੋ ਗਈ ਜੀ, ਦੂਈ ਸਾਈਡ ਤੇ ਵੀ ਹੈ, ਇਹ ਸਾਈਡ ਤੇ ਵੀ ਹੈ, ਦੋਨੋਂ ਸਾਈਡ ਵਾਲੇ ਡੱਲ ਖਿੜਕੀ ਨੂੰ ਹੈਗੀ ਹੈ ਜੀ। ਇਹ ਮੈਟ ਦੀ ਹੁੰਦੀ ਹੈ ਜੀ, ਪੋਸਟਰ ਹੁੰਦਾ, ਓਰੀਜਨਲ ਕੋਈ ਲੋਕਲ ਨਹੀਂ ਹੁੰਦਾ। ਸਾਰੇ ਸਟਿੱਕਰ ਹੁੰਦੇ ਆਪਣੇ ਟਰਾਲੇ ਨੂੰ। ਅੱਜ ਕੱਲ੍ਹ ਹੱਥ ਨਾਲ ਲਿਖਾਈ ਦਾ ਟ੍ਰੈਂਡ ਚਲਿਆ ਗਿਆ, ਆਪਣੇ ਟਰਾਲੇ ਨੂੰ ਸਾਰਿਆਂ ਨੂੰ ਸਟਿੱਕਰ ਹੁੰਦੇ ਆ ਜੀ, ਚਾਹੇ ਮਹਿੰਗਾ ਟਰਾਲਾ ਹੋਵੇ ਚਾਹੇ ਸਸਤਾ ਹੋਵੇ। ਅਤੇ ਆਹ ਨੀਚੇ ਬਾਡੀ ਤੋਂ ਨੀਚੇ ਪਲੇਨ ਸਰੀਏ ਪਏ ਹੋਏ ਨੇ ਅਤੇ ਉੱਤੇ ਪੈਪ ਪਿਆ ਹੋਇਆ ਜੀ, ਗੋਲ ਪੈਪ। ਕਿਸੇ ਵੀਰ ਨੂੰ ਐਂਗਲ ਪਵਾਉਣੀ ਹੋਵੇ ਉਹ ਕਸਟਮਾਈਜ਼ ਹੁੰਦਾ ਜੀ, ਉਹ ਵੀ ਪਾ ਦਾਂਗੇ। ਅਤੇ ਆਪਣਾ ਇਹ ਪਲੇਨ ਸਰੀਏ ਹੋ ਗਏ, ਉੱਪਰ ਪੈਪ ਹੋ ਗਿਆ, ਟਰਾਲੇ ਦੀ ਸਫਾਈ ਫੁੱਲ ਹੋ ਗਈ ਜੀ। ਬਾਡੀ ਇਹਦੀ ਸਵਾ ਦੋ ਫੁੱਟ ਹੋ ਗਈ ਜੀ, ਉੱਤੇ ਢਾਈ ਫੁੱਟ ਬਿੱਡ ਹੋ ਗਿਆ। ਬਿੱਡ ਵਾਲੇ ਪੈਪ ਦੀ ਮੋਟਾਈ ਚੈੱਕ ਕਰ ਲਓ ਵੀਰ ਜੀ, ਲੇਜ਼ਰ ਕਟਿੰਗ ਬਿੱਡ ਹੋ ਗਿਆ ਜੀ, ਪਲਾਜ਼ਮਾ ਕਹਿ ਦਿੰਦੇ ਆ ਇਹਨੂੰ। ਜਾਲੀ ਇਸ ਕਰਕੇ ਨਹੀਂ ਲਾਈ ਇਹ ਟਰਾਲੇ ਨੂੰ, ਬਾਈਆਂ ਨੂੰ ਜਾਲੀ ਦੀ ਲੋੜ ਨਹੀਂ, ਆਲੂ ਦੇ ਵਿੱਚ ਜ਼ਿਆਦਾ ਚੱਲਣਾ ਹੈ ਜੀ। ਇਹ ਹੱਬ ਚੈੱਕ ਕਰ ਲਓ ਜੀ, ਇਹਦੀ ਦਸ ਨਟੀ ਹੱਬ ਹੈ ਜੀ, ਵੀਹ ਬਾਈ ਨੰਬਰ ਬੈਰਿੰਗ ਨੇ ਇਹਨੂੰ। ਬਿਲਕੁਲ ਨਵੇਂ ਬੈਰਿੰਗ ਹੁੰਦੇ ਆ ਵੀਰ ਜੀ, ਕੋਈ ਪੁਰਾਣੇ ਨਹੀਂ, ਪੰਜ ਸਾਲ ਹੱਬ ਨੂੰ ਖੋਲ੍ਹਣ ਦੀ ਲੋੜ ਨਹੀਂ ਜੀ। ਗਰੀਸ ਬਿਲਕੁਲ ਓਰੀਜਨਲ ਨਿਊ ਗਰੀਸ ਹੁੰਦੀ ਆ। ਆਹ ਨਟ ਆਪਣਾ ਵੀਲ ਕੱਪ ਵਾਲਾ ਹੋ ਗਿਆ ਜੀ, ਵੀਲ ਕੱਪ ਲੱਗਣਗੇ ਇਹਨੂੰ, ਜਿੱਦਾਂ ਦੇ ਆਹ ਟਰਾਲੇ ਨੂੰ ਲੱਗ ਰਹੇ ਨੇ ਜੀ, ਦੇਖ ਸਕਦੇ ਹੋ ਇੱਦਾਂ ਦੇ ਵੀਲ ਕੱਪ ਲੱਗਣੇ ਆ ਵੀਰ ਜੀ। ਰੰਗ ਕੀਤਾ ਹੋਇਆ ਜੀ, ਵੀਲ ਕੱਪਾਂ ਨੂੰ ਲਾਵਾਂਗੇ ਆਪਾਂ, ਉਹਨਾਂ ਨਾਲ ਇਹਨਾਂ ਦੀ ਹੋਰ ਟੋਰ ਬਣ ਜਾਣੀ ਹੈ ਜੀ ਟਰਾਲੇ ਦੀ। ਆਪਣਾ ਨਿਊ ਮਾਡਲ ਹੋ ਗਿਆ ਵੀਰ ਜੀ, ਡੀ ਪਲੇਟ ਵੀ ਕਹਿੰਦੇ ਇਹਨੂੰ, ਟਾਇਰਾਂ ਦਾ ਕਵਰ ਵੀ ਕਹਿੰਦੇ ਆ ਜੀ। ਕਈ ਬਾਈ ਕਹਿੰਦੇ ਨੇ ਕਿ ਇੱਥੇ ਕੁਛ ਹੋਰ ਲਿਖ ਦਿਓ, ਦੋ ਹਜ਼ਾਰ ਚੌਵੀ ਲਿਖ ਦਿਓ, ਟਰੈਕਟਰ ਦਾ ਨਾਮ ਜੋ ਮਰਜ਼ੀ ਲਿਖਾ ਸਕਦੇ ਹੋ ਆਪਣੀ ਮਰਜ਼ੀ ਨਾਲ। ਨਿਊ ਮਾਡਲ ਦਾ ਇਹ ਫਾਇਦਾ ਹੈ ਜੀ, ਚਾਹੇ ਕੋਈ ਟਰਾਲੇ ਨੂੰ ਦਸ ਸਾਲ ਬਾਅਦ ਦੇਖ ਰਿਹਾ ਹੋਵੇ ਤਾਂ ਵੀ ਇਹ ਪੜ੍ਹ ਕੇ ਐਂ ਲੱਗੂਗਾ ਨਿਊ ਮਾਡਲ ਵੀ ਟਰਾਲਾ ਨਵਾਂ ਹੀ ਹੈ ਬਾਈ ਦਾ। ਆਪਣਾ ਹਿੱਸਾ ਦੇਖ ਲਓ ਜੀ, ਰੇਲ ਵਾਲੇ ਤੋਂ ਵੀ ਹੈਵੀ ਹੈ, ਸਾਢੇ ਪੰਜ ਇੰਚੀ ਹਿੱਸਾ ਹੁੰਦਾ ਵੀਰ ਜੀ। ਟਾਇਰ ਵੀਹ ਪੱਚੀ ਪੈਸੇ ਨੇ ਜੀ। ਆਹ ਟਾਇਰਾਂ ਦੇ ਪਿੱਛੇ ਕਵਰ ਹੁੰਦਾ ਵੀਰ ਜੀ, ਦੇਖ ਸਕਦੇ ਹੋ। ਆਹ ਕਵਰ ਮੈਟ ਵਾਸਤੇ ਹੁੰਦਾ ਜੀ, ਜਿਵੇਂ ਗੱਡੀਆਂ ਨੂੰ ਮੈਟ ਹੁੰਦਾ ਜੀ ਗਾਰੇ ਵਾਲਾ, ਦੋਨੋਂ ਸਾਈਡ ਟਾਇਰਾਂ ਦੇ ਪਿੱਛੇ ਹੁੰਦਾ ਹੈ ਜੀ। ਕਈ ਬਾਈ ਕਹਿੰਦੇ ਨੇ ਕਿ ਤੁਸੀਂ ਮੈਟ ਵੀ ਲਾ ਦਿਆ ਕਰੋ। ਮੈਟ ਤਾਂ ਵੀਰ ਜੀ ਅਸੈਸਰੀ ਵਾਲੀ ਦੁਕਾਨ ਤੋਂ ਮਿਲੂਗਾ ਜੀ, ਜਿੱਥੋਂ ਗੱਡੀਆਂ ਦਾ ਸਮਾਨ ਮਿਲਦਾ, ਰੋਡਾਂ 'ਤੇ ਦੁਕਾਨਾਂ ਹੁੰਦੀਆਂ, ਸਭ ਨੂੰ ਹੀ ਪਤਾ ਹੈ ਜੀ। ਉਹ ਇਹ ਪਲੇਟ 'ਤੇ ਮੈਟ ਲੱਗ ਜੂਗਾ ਜੀ, ਜਗ੍ਹਾ ਆਪਾਂ ਬਕਾਇਦਾ ਦਿੰਦੇ ਆ। ਆਹ ਪਿੱਛੇ ਡਾਲਾ ਦੇਖ ਸਕਦੇ ਹੋ ਵੀਰ ਜੀ, ਕਿੰਨਾ ਮਜ਼ਬੂਤ ਡਾਲਾ ਕੀਤਾ ਹੋਇਆ ਜੀ। ਦੋ ਤਿੰਨ ਬੰਦਿਆਂ ਬਿਨਾਂ ਇਹਦਾ ਡਾਲਾ ਨਹੀਂ ਖੁੱਲ੍ਹਣਾ ਜੀ ਟਰਾਲੇ ਦਾ। ਬਹੁਤ ਹੈਵੀ ਇਹ ਟਰੇਲਰ ਨੂੰ ਡਾਲਾ ਲਾਇਆ ਹੈ ਜੀ ਬਾਈਆਂ ਦੀ ਡਿਮਾਂਡ 'ਤੇ। ਡਾਲਾ ਆਪਾਂ ਤਿੰਨ ਸਾਈਡ ਵਾਲਾ ਵੀ ਕਰ ਦਿੰਦੇ ਹਾਂ, ਨੀਚੇ ਨੂੰ ਵੀ ਖੁੱਲ੍ਹਦਾ, ਉੱਪਰ ਨੂੰ ਵੀ ਖੁੱਲ੍ਹਦਾ ਅਤੇ ਸਾਈਡ ਨੂੰ ਵੀ ਖੁੱਲ੍ਹਦਾ ਹੈ। ਅਤੇ ਇੱਕ ਡਾਲਾ ਵਿੱਚ ਵਾਲਾ ਹੋ ਗਿਆ ਜੀ, ਦੋ ਫਾੜ ਗਰਾਰੀ ਵਾਲਾ ਕਹਿੰਦੇ ਆ। ਇਹ ਬਾਈਆਂ ਨੇ ਆਪਣੀ ਡਿਮਾਂਡ 'ਤੇ ਸਿਰਫ ਨੀਚੇ ਨੂੰ ਖੁੱਲ੍ਹਦਾ ਕਰਾਇਆ ਹੈ ਜੀ ਆਲੂ ਕਰਕੇ। ਇਹਦੇ ਵਿੱਚ ਆਪਣਾ ਇਹ ਪੱਤੀ ਪੈ ਜਾਣੀ ਹੈ ਜੀ, ਇੱਥੋਂ ਖੋਲ੍ਹ ਕੇ ਪੱਤੀ ਪੈ ਜਾਊਗੀ, ਡਾਲਾ ਇਹ ਪੱਤੀ 'ਤੇ ਰੁਕ ਜੂਗਾ।
ਨੀਚੇ ਬੰਪਰ ਵੀ ਲਾਇਆ ਹੋਇਆ ਜੀ ਟਰਾਲੇ ਨੂੰ। ਲਾਈਟਾਂ ਦੀ ਜਗ੍ਹਾ ਦਿੱਤੀ ਹੋਈ ਹੈ ਵੀਰ ਜੀ, ਲਵਾ ਸਕਦੇ ਹੋ ਤੁਸੀਂ ਇਲੈਕਟ੍ਰੀਸ਼ਨ ਤੋਂ। ਆਪਾਂ ਵੀ ਲਾ ਦਿੰਦੇ ਆ, ਲਾਈਟਾਂ ਦੇ ਪੈਸੇ ਲੱਗਦੇ ਆ ਜੀ। ਬਾਕੀ ਜਗ੍ਹਾ ਆਪਾਂ ਹਰ ਇੱਕ ਟਰਾਲੇ ਨੂੰ ਦਿੰਦੇ ਆ, ਕਿਤੋਂ ਵੀ ਤੁਸੀਂ ਲਵਾ ਸਕਦੇ ਹੋ ਇਲੈਕਟ੍ਰੀਸ਼ਨ ਤੋਂ ਆਪਣੀ ਮਰਜ਼ੀ ਦੀ ਲਾਈਟਾਂ। ਨੀਚੇ ਬੰਪਰ ਲਾਇਆ ਹੋਇਆ ਜੀ। ਆਹ ਆਪਣਾ ਹੁੱਕ ਹੋ ਗਈ ਜੀ ਪਿੱਛੇ ਟਰਾਲਾ ਪਾਉਣ ਨੂੰ, ਜਿੰਨਾ ਮਰਜ਼ੀ ਲੋਡ ਦਾ ਭਰ ਕੇ ਟਰਾਲਾ ਪਾਓ ਵੀਰ ਜੀ। ਹਰ ਇੱਕ ਵੀਡੀਓ ਦੇ ਵਿੱਚ ਆਪਾਂ ਹੁੱਕ ਦੀ ਇਹੀ ਸਿਫਤ ਤੁਹਾਨੂੰ ਦਿਖਾਉਂਦੇ ਆ। ਹੁੱਕ ਜਰਾ ਗੌਰ ਨਾਲ ਦੇਖਿਆ ਕਰੋ, ਕਿੰਨੀ ਹੈਵੀ ਪੱਤੀ ਲਾਈ ਹੋਈ ਹੈ ਜੀ। ਅੰਦਰ ਦੇਖੋ ਜੀ, ਪੂਰੀ ਸਪੋਰਟ ਦਿੱਤੀ ਹੋਈ ਹੈ ਹੁੱਕ ਨੂੰ। ਪੂਰਾ ਮੋਡੀਫਾਈ ਟਰਾਲਾ ਕੀਤਾ ਹੋਇਆ ਵੀਰ ਜੀ। M E W M E W ਕਿਤੇ ਵੀ ਸਰਚ ਮਾਰੋ, ਫੇਸਬੁੱਕ, ਇੰਸਟਾਗ੍ਰਾਮ, YouTube, ਸਭ ਜਗ੍ਹਾ ਤੁਹਾਨੂੰ ਆਪਣੇ ਐਮ ਈ ਡਬਲਿਊ ਦੇ ਟਰਾਲੇ ਮਿਲ ਜਾਣਗੇ। ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ ਵੀਰ ਜੀ। ਕਿਸੇ ਹੋਰ ਵੀਰ ਨੇ ਤਿਆਰ ਕਰਾਉਣਾ ਹੋਵੇ, ਆਰਡਰ ਕਰ ਸਕਦੇ ਹੋ ਆਪਣੇ ਕੋਲ ਪਹੁੰਚ ਕੇ ਵੀ, ਫੋਨ 'ਤੇ ਔਨਲਾਈਨ ਵੀ ਆਰਡਰ ਕਰ ਸਕਦੇ ਹੋ। ਆਰਡਰ ਵੀਰ ਜੀ ਪੰਜ ਹਜ਼ਾਰ, ਦੋ ਹਜ਼ਾਰ ਪਾ ਕੇ ਕੁਛ ਵੀ ਕਰ ਸਕਦੇ ਹੋ ਜੀ ਤੁਸੀਂ, ਅਤੇ ਅੰਬਾਲੇ ਸ਼ਹਿਰ ਪਹੁੰਚ ਕੇ ਵੀ ਕਰ ਸਕਦੇ ਹੋ ਜੀ ਆਰਡਰ। ਅਤੇ ਆਰਡਰ ਤੋਂ ਬਾਅਦ ਵੀਰ ਜੀ ਪੰਜ ਸੱਤ ਦਸ ਦਿਨ ਦੇ ਅੰਦਰ ਅੰਦਰ ਆਪਾਂ ਸੋਲਾਂ ਫੁੱਟਾ ਟ੍ਰੇਲਰ ਰੈਡੀ ਕਰ ਦਾਂਗੇ। ਬਾਰਾਂ ਫੁੱਟਾ ਪੰਜ ਦਿਨ ਦੇ ਅੰਦਰ ਕਰ ਦਿੰਦੇ ਆ ਜੀ। ਤੇਰਾਂ ਚੌਦਾਂ ਫੁੱਟ ਵੀ ਪੰਜ ਦਿਨ ਦੇ ਅੰਦਰ ਕਰ ਦਿੰਦੇ ਆ, ਪੰਜ ਛੇ ਦਿਨ ਦੇ। ਸੋਲਾਂ ਸਤਾਰਾਂ ਅਠਾਰਾਂ ਫੁੱਟ ਨੂੰ ਦਸ ਦਿਨ ਲੱਗ ਜਾਂਦੇ ਆ ਜੀ। ਬਹੁਤ ਸੋਹਣੀ ਲੁੱਕ ਹੈ ਜੀ, ਰੋਇਲ ਬਲੂ ਕਲਰ ਵੀ ਬਹੁਤ ਪਿਆਰਾ ਹੈ ਜੀ ਟ੍ਰੇਲਰ ਦਾ। ਬਾਡੀ ਸਵਾ ਦੋ ਫੁੱਟ, ਵਿੱਡ ਢਾਈ ਫੁੱਟ ਹੈ ਜੀ, ਲੰਬਾਈ ਸੋਲਾਂ ਫੁੱਟ ਹੈ, ਚੌੜਾਈ ਸੱਤ ਫੁੱਟ ਹੈ। ਸਾਰਾ ਹੈਵੀ ਮਾਲ ਹੈ, ਕੱਲੀ ਕੱਲੀ ਚੀਜ਼ ਵੀਰ ਜੀ ਤੁਹਾਨੂੰ ਦਿਖਾਤੀ। ਜੇ ਕੁਛ ਰਹਿ ਗਿਆ ਹੋਵੇ, ਲੇਜ਼ਰ ਕਟਿੰਗ ਦਾ ਸਮਾਨ ਹੈ ਜੀ, ਇਹ ਤਾਂ ਦਿਖ ਹੀ ਰਿਹਾ, ਦੱਸਣ ਦੀ ਤਾਂ ਲੋੜ ਹੀ ਨਹੀਂ। ਆਹ ਸਾਰਾ ਲੇਜ਼ਰ ਕਟਿੰਗ ਦਾ ਸਮਾਨ ਹੁੰਦਾ ਹੈ ਜੀ ਸਾਰਾ। ਅਤੇ ਇੱਕ ਸਪੋਰਟਾਂ ਚੈੱਕ ਕਰ ਲਓ ਵੀਰ ਜੀ ਟਰਾਲੇ ਨੂੰ, ਚਾਰ ਚਾਰ ਦੋਨੋਂ ਸਾਈਡਾਂ 'ਤੇ ਸਪੋਰਟਾਂ ਲਾਈ ਹੋਈਆਂ ਨੇ ਚਾਰ ਇੰਚੀ ਬੱਤੇ ਦੀ। ਪਹਿਲੀ ਸਪੋਰਟ ਆਹ ਸ਼ੁਰੂ ਦੇ ਵਿੱਚ ਹੈ ਜੀ, ਦੂਜੀ ਸਪੋਰਟ ਆ ਟਾਇਰਾਂ ਦੇ ਅੱਗੇ ਹੈ ਜੀ, ਤੀਜੀ ਸਪੋਰਟ ਟਾਇਰਾਂ ਦੇ ਪਿੱਛੇ ਹੈ ਵੀਰ ਜੀ, ਚੌਥੀ ਸਾਰਿਆਂ ਤੋਂ ਲਾਸਟ ਹੈ ਜੀ। ਹੁਣ ਆਪਾਂ ਤੁਹਾਨੂੰ ਇੱਕ ਵਾਰ ਦੂਰ ਤੋਂ ਵੀ ਚਾਰੋਂ ਜ਼ੂਮ ਕਰਕੇ ਵੀ ਦਿਖਾ ਦਾਂਗੇ ਸਪੋਰਟਾਂ। ਆਹ ਦੇਖ ਸਕਦੇ ਹੋ ਵੀਰ ਜੀ, ਪਹਿਲੇ ਨੰਬਰ 'ਤੇ ਨਿਗਾਹ ਮਾਰੋ ਜੀ, ਐਂਗਲ ਦੀ ਜਗ੍ਹਾ 'ਤੇ ਸਪੋਰਟ ਲੱਗੀ ਹੋਈ ਹੈ ਜੀ ਚਾਰ ਇੰਚੀ। ਦੂਜੀ ਟਾਇਰਾਂ ਦੇ ਅੱਗੇ ਨਿਗਾਹ ਮਾਰੋ ਜੀ, ਤੀਜੀ ਟਾਇਰਾਂ ਦੇ ਪਿੱਛੇ, ਚੌਥੀ ਸਾਰਿਆਂ ਤੋਂ ਲਾਸਟ ਹੈ ਵੀਰ ਜੀ। ਸੋਲਾਂ ਫੁੱਟ ਟ੍ਰੇਲਰ ਹੈ ਜੀ, ਇਹਨੂੰ ਸਤਾਰਾਂ ਬੱਤੇ ਲੱਗੇ ਹੋਏ ਆ, ਥੱਲੇ ਚਾਰ ਦੋ ਦੇ ਬੱਤੇ ਹੈ ਜੀ, ਦਸ ਇੰਚੀ ਚਾਸੀ ਹੈ ਇਹਦੀ। ਅਤੇ ਆਪਣਾ ਚਾਰ ਚਾਰ ਸਪੋਰਟਾਂ ਲਾਈ ਹੋਈਆਂ ਨੇ ਸਾਈਡਾਂ 'ਤੇ, ਸੋਲਾਂ ਥੱਲੇ ਬੱਤ ਸੋਰੀ ਸਤਾਰਾਂ ਥੱਲੇ ਬੱਤੇ ਹੋ ਗਏ, ਸਤਾਰਾਂ ਹੀ ਸਾਈਡ 'ਤੇ ਐਂਗਲਾਂ ਹੋ ਗਈਆਂ, ਚਾਰ ਚਾਰ ਸਪੋਰਟਾਂ ਹੋ ਗਈਆਂ ਜੀ ਚਾਰ ਇੰਚੀ ਚੈਨਰ ਦੀਆਂ। ਬਹੁਤ ਸੋਹਣੀ ਲੁੱਕ ਦੇ ਵਿੱਚ ਟ੍ਰੇਲਰ ਰੈਡੀ ਹੋਇਆ ਜੀ। ਆਪਣਾ ਸਾਈਡ 'ਤੇ ਕੈਨੇਡਾ ਦਾ ਆਪਣਾ ਝੰਡਾ ਲੱਗਿਆ ਹੋਇਆ ਜੀ, ਦੇਖ ਸਕਦੇ ਹੋ। ਆਪਣਾ ਰਿਸਪੈਕਟ ਫਾਰਮਰ ਪਲੇਟਾਂ ਲੱਗੀਆਂ ਨੇ ਜੀ। ਆਹ ਅੱਗੇ ਦੋ ਪਲੇਟਾਂ ਅੱਗੇ ਲੱਗੀਆਂ ਜੀ, ਨਿਰਵਿਓ ਨਿਰਵੈਰ, ਉੱਤੇ ਮੁੱਛ ਤੇ ਸਰਦਾਰੀ ਲਿਖਿਆ ਹੋਇਆ ਜੀ।
ਜੇ ਵੀਰ ਜੀ ਕੁਝ ਦੱਸਣਾ ਰਹਿ ਗਿਆ ਹੋਵੇ, ਫੋਨ ਕਰਕੇ ਪੁੱਛ ਸਕਦੇ ਹੋ ਜੀ। ਤੇ ਵੀਡੀਓ ਦੱਸਿਓ ਜਰੂਰ ਕਿੱਦਾਂ ਦੀ ਲੱਗੀ ਕਮੈਂਟ ਕਰਕੇ, ਤੇ ਸ਼ੇਅਰ ਵੀ ਕਰਿਓ ਵੀਡੀਓ ਨੂੰ, ਲਾਈਕ ਵੀ ਕਰਿਓ। ਟ੍ਰੇਲਰ ਆਪਣੇ ਕੋਲ ਹੋਰ ਵੀ ਖੜੇ ਆ ਵੀਰ ਜੀ, ਬਾਰਾਂ ਫੁੱਟੇ ਖੜੇ ਆ ਜੀ, ਚਾਰ ਪੰਜ ਟ੍ਰੇਲਰ ਆ ਪਿੱਛੇ ਦੇਖ ਸਕਦੇ ਹੋ। ਆਹ ਬਾਰਾਂ ਫੁੱਟੇ ਆ ਜੀ, ਆਹ ਚੌਦਾਂ ਫੁੱਟੇ ਆ ਜੀ। ਇਹਨਾਂ ਟ੍ਰੇਲਰਾਂ ਦਾ ਰਿਵਿਊ ਕਰਾਇਆ ਹੋਇਆ ਹੈ ਜੀ, ਪਿਛਲੀ ਵੀਡੀਓ ਦੇ ਵਿੱਚ ਜਾ ਕੇ ਤੁਸੀਂ ਦੇਖ ਚੈੱਕ ਕਰ ਸਕਦੇ ਹੋ। ਰੇਟ ਵੇਟ ਸਭ ਚੀਜ਼ ਦੱਸੀ ਹੋਈ ਹੈ, ਕੱਲਾ ਕੱਲਾ ਨਟ ਦਿਖਾਇਆ ਹੋਇਆ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਹੋਈ ਹੈ ਕੀ ਕੀ ਲੱਗਿਆ। ਇਹ ਆਪਣਾ ਹੋ ਗਿਆ ਪੰਦਰਾਂ ਫੁੱਟ ਟ੍ਰੇਲਰ, ਇਹਦਾ ਵੀ ਰਿਵਿਊ ਕਰਾਵਾਂਗੇ ਵੀਰ ਜੀ, ਇਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ ਜੀ। ਆਹ ਆਪਣਾ ਚੌਦਾਂ ਫੁੱਟ ਹੋ ਗਿਆ ਜੀ, ਇਹਦੀ ਵੀ ਅਲੱਗ ਤੋਂ ਵੀਡੀਓ ਬਣਾਵਾਂਗੇ। ਇਹ ਦਿਖਾ ਰਹੇ ਹਾਂ ਤੁਹਾਨੂੰ ਇਹਨਾਂ ਦੀ ਵੀਡੀਓ, ਇਹ ਵੀਡੀਓ ਤੋਂ ਬਾਅਦ ਬਣਾਵਾਂਗੇ। ਇਹ ਟਰਾਲਾ ਆਪਣਾ ਅੱਜ ਜਾਣ ਵਾਲਾ ਹੈ ਜੀ, ਇਸ ਕਰਕੇ ਆਪਾਂ ਨੇ ਇਹਦੀ ਵੀਡੀਓ ਪਹਿਲਾਂ ਬਣਾਈ ਹੈ। ਇਹ ਆਪਣਾ ਬਿਨਾਂ ਜੈਕ ਤੋਂ ਹੋ ਗਿਆ ਸੋਲਾਂ ਫੁੱਟ, ਇਹ ਵੀ ਆਗਰੇ ਜਾਣਾ ਹੈ ਜੀ ਟਰਾਲਾ। ਇਹ ਚੌਦਾਂ ਫੁੱਟ ਹੋ ਗਿਆ ਜੀ। ਇਹ ਦੋਨੋਂ ਟਰਾਲੇ ਰੋਇਲ ਬਲੂ ਨੀਲਾ ਕਲਰ ਤੇ ਆ ਜੌਂਡੀਅਰ ਕਲਰ, ਇੱਕੋ ਬੰਦੇ ਕੋਲ ਜਾਣੇ ਆ ਜੀ, ਇੱਕੋ ਵੀਰ ਕੋਲ। ਉੱਪਰ ਬਾਈ ਨੇ ਟੋਕਰੀ ਵੀ ਲਵਾਈ ਹੈ, ਸਾਈਜ਼ ਇਹਨਾਂ ਦਾ ਚੌਦਾਂ ਫੁੱਟ ਹੈ ਜੀ। ਆਹ ਵਾਈਟ ਕਲਰ ਆ ਗਿਆ ਜੀ, ਆਹ ਵਾਈਟ ਕਲਰ ਮੋਗੇ ਜਾਣਾ ਹੈ ਜੀ। ਆਨਲਾਈਨ ਬਾਈ ਨੇ ਸਾਈ ਪਾਈ ਸੀ ਇਹਦੀ। ਇਹ ਰੈਡੀ ਖੜਾ ਆਪਣੇ ਕੋਲ। ਬਾਈ ਰਸਤੇ ਬੰਦ ਹੈ ਜੀ ਕਿਸਾਨ ਅੰਦੋਲਨ ਕਰਕੇ, ਇਸ ਕਰਕੇ ਬਾਈ ਪਹੁੰਚ ਨਹੀਂ ਸਕ ਰਿਹਾ। ਇਹਨਾਂ ਸਾਰੇ ਟਰਾਲਿਆਂ ਦੀ ਆਪਾਂ ਦੁਬਾਰਾ ਵੀਡੀਓ ਬਣਾਵਾਂਗੇ ਜੀ, ਉਹ ਟਰਾਲੇ ਨੇ ਜਾਣਾ, ਇਸ ਕਰਕੇ ਵੀਡੀਓ ਬਣਾਈ। ਆਹ ਆਪਣਾ ਮਿਲਟਰੀ ਗ੍ਰੀਨ ਪੰਦਰਾਂ ਸੱਤ ਹੋ ਗਿਆ ਜੀ, ਇਹ ਵੀ ਆਗਰੇ ਜਾਣਾ ਹੈ ਟਰਾਲਾ। ਆਨਲਾਈਨ ਬੁਕਿੰਗਾਂ ਵੀਰ ਜੀ ਚੱਲ ਰਹੀਆਂ ਨੇ, ਸੀਜ਼ਨ ਕਰਕੇ ਕਈ ਵਾਰ ਫੋਨ ਨਹੀਂ ਚੱਕ ਹੁੰਦਾ ਜੀ, ਤੁਸੀਂ WhatsApp 'ਤੇ ਮੈਸੇਜ ਕਰ ਦਿਆ ਕਰੋ। ਵੀਡੀਓ ਜ਼ਰੂਰ ਦੱਸਿਓ ਵੀਰ ਜੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ, ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰਿਓ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।